ਮੋਹਾਲੀ ਪੁਲਿਸ ਦੇ ਥਾਣਾ ਮਟੌਰ ਨੇ ਇੱਕ ਮਾਮਲਾ ਟਰੇਸ ਕੀਤਾ ਹੈ। ਫਿਲਹਾਲ ਉਹ ਪੂਰਾ ਮਾਮਲਾ ਕੀ ਸੀਗਾ, ਕਿਉਂਕਿ ਇੱਕ ਔਰਤ ਦੀ ਮੌਤ ਹੁੰਦੀ ਹੈ ਜਾਂ ਫਿਰ ਫਾਹਾ ਲਿਆ ਜਾਂਦਾ ਹੈ, ਪਰ ਦਿਖਾਇਆ ਜਾਂਦਾ ਹੈ ਕਿ ਸੁਸਾਈਡ ਕੀਤਾ ਉਸ ਔਰਤ ਨੇ, ਲੇਕਿਨ ਕਿਸ ਤਰੀਕੇ ਦੇ ਨਾਲ ਕੜੀ ਦਰ ਕੜੀ ਜੋੜ ਕੇ ਪੋਸਟਮਾਰਟਮ ਰਿਪੋਰਟ ਲੈ ਕੇ ਉਸ ਨੂੰ ਕਾਤਲ ਜਿਹੜਾ ਹੈਗਾ ਉਹ ਸਾਬਿਤ ਕੀਤਾ ਗਿਆ। ਲੇਕਿਨ ਇਸ ਪੂਰੇ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਕਾਤਲ ਜਿਹੜਾ ਹੈਗਾ ਉਹ ਸਾਬਿਤ ਕੀਤਾ ਗਿਆ, ਲੇਕਿਨ ਇਸ ਪੂਰੇ ਮਾਮਲੇ ਦੇ ਵਿੱਚ ਉਹ ਕਾਤਲ ਕੌਣ ਸੀ, ਕਿਉਂ ਉਸ ਔਰਤ ਦਾ ਕਤਲ ਕੀਤਾ ਗਿਆ? ਸਾਡੇ ਨਾਲ ਐਸਐਚਓ ਮਟੌਰ ਨੇ। ਸਰ, ਪੂਰਾ ਮਾਮਲਾ ਕੀ ਸੀ ਇੱਕ ਵਾਰ ਇਹ ਦੱਸ ਦਿਓ, ਔਰ ਕਤਲ ਕਿਉਂ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਖਬਰ ਮਿਲੀ ਪੁਲਿਸ ਨੂੰ ਔਰ ਐਕਸ਼ਨ ਕੀ ਰਿਹਾ?
ਮਾਮਲਾ ਇਸ ਤਰ੍ਹਾਂ ਜੀ, ਉੱਨੀ ਸਤੰਬਰ ਦੀ ਰਾਤ ਨੂੰ ਕਰੀਬ ਸਾਢੇ ਗਿਆਰਾਂ ਵਜੇ ਇਤਲਾਹ ਮਿਲੀ ਸੀਗੀ ਵੀ ਕੋਠੀ ਨੰਬਰ ਚਾਰ ਸੌ ਸਤਾਹਠ ਸੈਕਟਰ ਇਕਹੱਤਰ ਮੋਹਾਲੀ ਵਿਖੇ ਇੱਕ ਲੇਡੀ ਨੇ ਸੁਸਾਈਡ ਕਰ ਲਿਆ, ਤੇ ਜਿੱਥੇ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਤੇ ਲੇਡੀ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ, ਉਹਦਾ ਉੱਥੇ ਹਸਬੈਂਡ ਹੈਗਾ ਸੀ, ਲੇਡੀ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਹਸਪੀਟਲ ਰਖਵਾਤਾ ਸੀ। ਅਗਲੇ ਦਿਨ ਉਹਦੇ ਹਸਬੈਂਡ ਦੇ ਬਿਆਨ ਤੇ ਜਿਹੜਾ ਹੈਗਾ ਜੀ ਆਪਣੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਸੀ ਵੀਹ ਤਰੀਕ ਨੂੰ ਜੀ, ਤੇ ਉਹ ਪੋਸਟਮਾਰਟਮ ਉਹਨਾਂ ਦਾ ਉਹਦਾ ਕਰਵਾ ਲਿਆ ਗਿਆ ਸੀਗਾ ਜੀ, ਤੇ ਲਾਸ਼ ਜਿਹੜੀ ਇਹਨਾਂ ਦੇ ਹਵਾਲੇ ਕਰਤੀ ਸੀ। ਫਿਰ ਉਸ ਤੋਂ ਬਾਅਦ ਜੀ ਕੱਲ੍ਹ ਮਿਤੀ ਚੌਵੀ ਨੂੰ ਜਿਹੜਾ ਲੇਡੀ ਜਿਹੜੀ ਲੇਡੀ ਸੀ ਉਹਦਾ ਬ੍ਰਦਰ ਥਾਣੇ ਆਉਂਦਾ ਤੇ ਉਹ ਬਿਆਨ ਲਿਖਾਉਂਦਾ ਵੀ ਇਹਨਾਂ ਦੀ ਜਿਹੜੀ ਉਹਦੀ ਸਿਸਟਰ ਹੈ ਜਿਹੜੀ, ਜਿਹਦਾ ਨਾਮ ਜਿਹੜੀ ਮ੍ਰਿਤਕਾ ਹੈਗੀ ਹੈ ਜਮਨਾ ਘਰਤੀ ਹੈ, ਇਹ ਬੇਸਿਕਲੀ ਨੇਪਾਲ ਤੋਂ ਨੇ ਤੇ ਪੰਜ ਛੇ ਮਹੀਨੇ ਤੋਂ ਇੱਥੇ ਸੈਕਟਰ ਇਕਹੱਤਰ ਵਿੱਚ ਰਹਿ ਰਹੇ ਸੀਗੇ। ਤੇ ਇਹਨਾਂ ਨੇ ਜਿਹੜਾ ਹੈਗਾ ਜੀ, ਕਹਿੰਦੇ ਜੀ ਇਹ ਕਾਫੀ ਜ਼ਿਆਦਾ ਪਹਿਲਾਂ ਇਹਦਾ ਜਿਹੜਾ ਹਸਬੈਂਡ ਸੀ, ਜਿਹੜਾ ਹੁਣ ਅਕਿਊਜ਼ਡ ਹੈ ਜੀ, ਹਮ ਬਹਾਦਰ, ਉਹ ਵੀ ਨੇਪਾਲ ਤੋਂ ਹੈ ਜੀ, ਤੇ ਉਹ ਕਾਫੀ ਇਹਦੀ ਸ਼ਰਾਬ ਪੀ ਕੇ ਇਹਦੀ ਕੁੱਟਮਾਰ ਕਰਦਾ ਸੀਗਾ ਤੇ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਅਕਸਰ ਦਿੰਦਾ ਸੀਗਾ। ਤੇ ਉਹ ਕਹਿੰਦੇ ਵੀ ਅਸੀਂ ਕਈ ਵਾਰੀ ਇਹਨੂੰ ਸਮਝਾਇਆ ਸੀ ਪਰ ਇਹ ਟਿਕ ਨਹੀਂ ਰਿਹਾ ਸੀ, ਕਾਫੀ ਸ਼ਰਾਬ ਦਾ ਕਾਫੀ ਆਦੀ ਸੀ। ਕਹਿੰਦੇ ਇਸੇ ਤਰ੍ਹਾਂ ਹੀ ਉਸ ਦਿਨ ਜਿਹੜਾ ਉੱਨੀ ਨੂੰ ਜਿਹੜਾ ਹੈਗਾ ਉਹਨਾਂ ਨੂੰ ਹੁਣ ਕਲੀਅਰ ਹੋਇਆ ਵੀ ਉੱਨੀ ਜਿਹੜੀ ਰਾਤ ਨੂੰ ਉਹ ਲੇਡੀ ਨੇ ਸੁਸਾਈਡ ਨਹੀਂ ਕੀਤਾ ਸੀ, ਇਹਨੇ ਉਹਦਾ ਜਿਹੜਾ ਹੈਗਾ ਜੀ ਗਲ ਘੁੱਟ ਕੇ ਚੁੰਨੀ ਨਾਲ ਇਹਨੂੰ ਮਾਰਿਆ ਸੀਗਾ ਤੇ ਬਾਅਦ ਚ ਲਾਸ਼ ਜਿਹੜੀ ਪੱਖੇ ਨਾਲ ਟੰਗ ਕੇ ਉਹ ਸੁਸਾਈਡ ਦਾ ਸੀਨ ਕ੍ਰੀਏਟ ਕੀਤਾ ਸੀਗਾ। ਤੇ ਫਿਰ ਜਦੋਂ ਜੀ ਸਾਨੂੰ ਪੋਸਟਮਾਰਟਮ ਦੀ ਜਿਹੜੀ ਅਸੀਂ ਰਿਪੋਰਟ ਵੀ ਮਿਲ ਗਈ, ਉਹਦੇ 'ਚ ਅਸੀਂ ਦੇਖਿਆ, ਉਹਦੇ 'ਚ ਵੀ ਉਹ ਜਿਹੜਾ ਹੈਗਾ ਸੀ ਗਲਾ ਦੱਬਣ ਕਰਕੇ ਮੌਤ ਹੋਈ ਸੀ। ਇਸ ਤੋਂ ਇਲਾਵਾ ਉਹ 'ਚ ਪੰਜ ਸੱਟਾਂ ਵੀ ਆਈਆਂ ਸੀ। ਸੋ ਸਾਰਾ ਇਹਦੇ ਬੇਸ 'ਤੇ ਜਿਹੜਾ ਹੈਗਾ ਜੀ ਉਹਦੇ ਆਪਣੇ ਮ੍ਰਿਤਕਾ ਦੇ ਬ੍ਰਦਰ ਦੇ ਬਿਆਨ 'ਤੇ ਤੇ ਪੋਸਟਮਾਰਟਮ ਦੀ ਰਿਪੋਰਟ ਨੂੰ ਦੇਖ ਕੇ ਜਿਹੜਾ ਹੈਗਾ ਜੀ ਮੁਕੱਦਮਾ ਜਿਹੜਾ ਹੈਗਾ ਇੱਕ ਸੌ ਤਿੰਨ, ਮੁਕੱਦਮਾ ਨੰਬਰ ਦੋ ਸੌ ਪੰਦਰਾਂ ਡੇਟਡ ਚੌਵੀ ਨੌ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਥਾਣਾ ਮਟੌਰ ਦਰਜ ਕੀਤਾ ਗਿਆ। ਤੇ
ਇਹਦੇ ਵਿੱਚ ਅਮਨਦੀਪ ਜੀ ਵਿੱਚ ਰੋਕਣਾ ਚਾਹੂੰਗਾ, ਲੇਕਿਨ ਇਹ ਸਾਰਾ ਕੁਝ ਸੀਨ ਕਿਉਂ ਕ੍ਰੀਏਟ ਕੀਤਾ ਗਿਆ? ਉਹ ਸ਼ਰਾਬ ਦੇ ਨਸ਼ੇ 'ਚ ਸੀ ਜਾਂ ਕੋਈ ਹੋਰ ਕੋਈ ਆਪਸੀ ਕਹਿ ਲਓ ਵੀ ਰੰਜਿਸ਼ ਹੈ ਜਾਂ ਕੋਈ ਹੋਰ ਕਾਰਨ ਰਿਹਾ ਇਹਦੇ ਵਿੱਚ?
ਦੇਖੋ ਜੀ, ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਜੀ, ਇਹਨਾਂ ਦੀ ਲੜਾਈ ਕਾਫੀ ਰਹਿੰਦੀ ਸੀਗੀ ਪਹਿਲਾਂ ਤੇ ਇਹ ਸ਼ਰਾਬ ਪੀਣ ਦਾ ਆਦੀ ਸੀ ਤੇ ਕੁੱਟਮਾਰ ਇਹ ਅਕਸਰ ਹੀ ਕਰਦਾ ਰਿਹਾ ਸੀਗਾ। ਤਾਂ ਕਰਕੇ ਜਿਹੜਾ ਹੈਗਾ ਜੀ ਉਹਨੇ ਇਹ ਜਿਹੜਾ ਆਪਣਾ ਹੋਇਆ, ਇਹ ਸ਼ੁਰੂ 'ਚ ਉਹਨੇ ਜਿਹੜਾ ਸੁਸਾਈਡ ਦਾ ਸੀਨ ਤਾਂ ਕ੍ਰੀਏਟ ਕੀਤਾ ਜੀ ਵੀ ਸ਼ਾਇਦ ਉਹਦਾ ਬਚਾਅ ਹੋ ਜੇ, ਉਹ ਆਪਣੇ ਕਾਨੂੰਨ ਦੀਆਂ ਅੱਖਾਂ 'ਚ ਮਿੱਟੀ ਪਾ ਸਕੇ, ਪਰ ਉਹ ਜਿਹੜਾ ਹੈਗਾ ਵੀ ਉਸ ਮਨਸੂਬੇ 'ਚ ਉਹ ਕਾਮਯਾਬ ਨਹੀਂ ਹੋਇਆ ਤੇ ਚੀਜ਼ਾਂ ਕਲੀਅਰ ਹੋ ਗਈਆਂ ਜੀ। ਉਹਦੀ ਅਰੈਸਟ ਪਾ ਕੇ ਉਹਦਾ ਪੁਲਿਸ ਰਿਮਾਂਡ ਲਿਆ ਗਿਆ ਜੀ।
ਇਹ ਬੇਸਿਕਲੀ ਰਹਿਣ ਵਾਲੇ ਕਿੱਥੋਂ ਦੇ ਸੀ ਔਰ ਪਰਿਵਾਰ ਦੇ ਵਿੱਚ ਕੌਣ-ਕੌਣ ਸੀ ਔਰ ਕੰਮ ਕੀ ਕਰਦਾ ਸੀ?
ਇਹ ਬੇਸਿਕਲੀ ਜੀ ਨੇਪਾਲ ਦੇ ਰਹਿਣ ਵਾਲੇ ਆ ਜੀ ਤੇ ਇਹ ਘਰਾਂ ਦੇ ਵਿੱਚ ਪਾਰਟ ਟਾਈਮ ਕੁੱਕ ਦਾ ਕੰਮ ਕਰਦੇ ਸੀ ਦੋਨੋਂ ਮੀਆਂ ਬੀਬੀ ਜੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਿੱਧੇ ਤੌਰ ਦੇ ਉੱਪਰ ਜ਼ਿਕਰ ਕੀਤਾ ਜਾਵੇ ਤਾਂ ਪੁਲਿਸ ਥਾਣਾ ਮਟੌਰ ਨੇ ਇਹ ਪੂਰਾ ਸੀਨ ਰੀਕ੍ਰੀਏਟ ਕਰਕੇ ਇਸ ਨੂੰ ਸੋਰਟ ਆਊਟ ਕੀਤਾ ਹੈ। ਕਿਵੇਂ ਇਸ ਨੂੰ ਖੁਦਕੁਸ਼ੀ ਪਲਾਨ ਆਊਟ ਕੀਤਾ ਗਿਆ ਸੀ ਲੇਕਿਨ ਕਤਲ ਸੀ। ਕਾਰਗੁਜ਼ਾਰੀ ਮੋਹਾਲੀ ਪੁਲਿਸ ਦੀ ਲਗਾਤਾਰ ਜੇਕਰ ਦੇਖੀਏ ਤਾਂ ਕਿਸ ਤਰੀਕੇ ਦੇ ਨਾਲ ਸਾਹਮਣੇ ਆ ਰਹੀ ਹੈ। ਕਿਉਂ ਇਹ ਪੂਰਾ ਜਿਹੜਾ ਮਾਮਲਾ ਹੋਇਆ, ਕਿਉਂ ਕਤਲ ਕੀਤਾ ਗਿਆ, ਇਸ ਦੀ ਵੀ ਜਿਹੜੀ ਮੁੱਢਲੀ ਜਾਂਚ ਹੈਗੀ ਉਸ ਨੂੰ ਸ਼ੁਰੂਆਤ ਕਰ ਦਿੱਤਾ ਗਿਆ। ਬਾਕੀ ਪੂਰਾ ਰਿਮਾਂਡ ਲਿਆ ਗਿਆ, ਹੁਣ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ, ਪੁੱਛਗਿੱਛ ਕੀਤੀ ਜਾਵੇਗੀ ਕਿਉਂ ਕਤਲ ਕੀਤਾ ਗਿਆ, ਇਸ ਦੇ ਪਿੱਛੇ ਕੀ ਪੂਰਾ ਕਾਰਨ ਸੀਗਾ ਔਰ ਦੂਸਰੇ ਪਾਸੇ ਇਕੱਲੀ ਸ਼ਰਾਬ ਪੀਣਾ ਹੀ ਜਾਂ ਸ਼ਰਾਬ ਕਰਕੇ ਹੀ ਇਹ ਪੂਰਾ ਕੁਝ ਕੀਤਾ ਗਿਆ। ਤਮਾਮ ਜਾਣਕਾਰੀ ਜਿਹੜੀ ਹੈ ਤਫਤੀਸ਼ ਤੋਂ ਬਾਅਦ ਸਾਹਮਣੇ ਆਵੇਗੀ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।